ਪਿਟਾਈ ਦੇ ਮਾਮਲੇ ਵਿੱਚ ਪੰਜਾਬ ਪੁਲਿਸ ਕਰਮੀਆਂ ਨੂੰ ਮੰਗਲਵਾਰ ਨੂੰ ਬਰਖਾਸਤ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਹ ਘਟਨਾ ਉਸ ਸਮੇਂ ਘਟੀ ਸੀ ਜਦੋਂ 22 ਸਾਲਾਂ ਦੀ ਲੜਕੀ ਐਤਵਾਰ ਰਾਤ ਨੂੰ ਇੱਕ ਵਿਆਹ ਸਮਾਰੋਹ ਤੋਂ ਸ਼ਾਮਲ ਹੋ ਕੇ ਘਰ ਪਰਤ ਰਹੀ ਸੀ ਕਿ ਇੱਕ ਟਰੱਕ ਡਰਾਈਵਰ ਅਤੇ ਉਸ ਦੇ ਸਾਥੀਆਂ ਨੇ ਲੜਕੀ ਦੇ ਨਾਲ ਛੇੜਛਾੜ ਸ਼ੁਰੂ ਕਰਤੀ, ਜਿਸ ਦੀ ਸ਼ਿਕਾਇਤ ਉਹ ਪੁਲਿਸ ਚੌਂਕੀ ਦੇ ਵਿੱਚ ਕਰਨ ਗਈ ਤਾਂ ਉੱਥੇ ਮੌਜੂਦ ਪੁਲਿਸ ਕਰਮੀਆਂ ਨੇ ਲੜਕੀ ਦੀ ਬੁਰੀ ਤਰ੍ਹਾਂ ਪਿਟਾਈ ਕਰਨੀ ਸ਼ੁਰੂ ਕਰ ਦਿੱਤੀ।
And the Punjab government has taken it very seriously. The Home Minister has taken it very seriously. An inquiry by an officer of the rank of SP is being conducted. The policemen who are responsible, they have been suspended and sent to police lines. As soon as the report comes, exemplary punishment will be given to the guilty.
ਇਸ ਘਟਨਾ ਦੀ ਨਿੰਦਾ ਕਰਦੇ ਹੋਏ ਰਾਸ਼ਟਰੀ ਮਹਿਲਾ ਆਯੋਗ ਦੀ ਪ੍ਰਧਾਨ ਮਮਤਾ ਸ਼ਰਮਾ ਨੇ ਦੋਸ਼ੀਆਂ ਨੂੰ ਸਖਤ ਸਜ਼ਾ ਦਿਲਾਉਣ ਦਾ ਆਸ਼ਵਾਸਨ ਦਿੱਤਾ ਹੈ।
मुझे लगता है कि इससे बड़ी बर्बरता कुछ नहीं हो सकती। खिलाफ एक्शन लेना बहुत जरूरी है। हम भी कॉग्निजेंस लेके और इस पे कोई ना कोई कार्रवाई जरूर करेंगे।
ਉੱਥੇ ਕਾਂਗਰਸ ਨੇ ਦੋਸ਼ ਲਗਾਇਆ ਹੈ ਕਿ ਪੁਲਿਸ ਨੇ ਇਸ ਮਾਮਲੇ ਦਾ ਰਾਜਨੀਤੀਕਰਨ ਕੀਤਾ ਹੈ।
The Punjab Police, which was one of the good police forces at one time, has turned totally political. The chain of command has broken in the police. Unfortunately, the very role of the police, of policing, has taken a back seat.
ਜਿਹੜੀ ਨਿਊਜ਼ ਵੀ ਚੱਲ ਰਹੀ ਟੀਵੀ 'ਤੇ ਦੇਖੀ ਹੋਣੀ ਹੈ, ਉਹਦੇ 'ਚ ਮੁਲਾਜ਼ਮਾਂ ਨੇ ਜਿਹੜੀ ਲੇਡੀ ਦੀ ਕੁੱਟਮਾਰ ਕੀਤੀ ਹੈ, ਉਹਦੇ ਖਿਲਾਫ ਅਸੀਂ ਐਕਸ਼ਨ ਲੈ ਰਹੇ ਹਾਂ ਤੇ ਜਿਹੜੀ ਬਾਕੀ ਇਹਦੀ ਛੇੜਖਾਨੀ ਹੋਈ ਉੱਥੇ ਪੈਲੇਸ 'ਚ, ਉਹ ਬੰਦਿਆਂ ਖਿਲਾਫ ਅਸੀਂ ਪਰਚਾ ਦੇ ਰਹੇ ਹਾਂ। ਸਸਪੈਂਡ ਦੋ ਜਣੇ ਕੀਤੇ ਗਏ, ਦਵਿੰਦਰ ਕੁਮਾਰ ਤੇ ਸਾਰਥ ਸਿੰਘ।
अभी सस्पेंड नहीं किसी को किया गया। अभी एसपी साहब की रिपोर्ट जो है उसका इंतजार कर रहे हैं। इंक्वायरी की रिपोर्ट देंगे, उसके बाद हम एक्शन करेंगे।
And the Punjab government has taken it very seriously. The Home Minister has taken it very seriously. An inquiry by an officer of the rank of SP is being conducted. The policemen who are responsible, they have been suspended and sent to police lines. As soon as the report comes, exemplary punishment will be given to the guilty.
रक्षक ही भक्षक बन जाएं तो मैं समझता हूं पंजाब के अंदर ये वर्दी के अंदर गुंडा राज फैला हुआ है और हम उम्मीद करते हैं कि इसके लिए हमारे मुख्यमंत्री श्री प्रकाश सिंह जी बादल को स्टैंडर्ड सस्पेंड कर देंगे, that is not a solution.
Not only these people, ये सारी की सारी यूनिट जो कि वीडियो पे कैप्चर की गई है, उनको immediately they should be terminated और serious charges of molesting a woman, of torturing a woman, of misusing their government authority, जो भी सख्त से सख्त इनके ऊपर सजा इनको मिले ताकि they should be made an example। Police को वापस उनका काम सिखाया जाए और ये बर्बरता का जो रिवाज है पंजाब में से खत्म हो।
ਤਰਨਤਾਰਨ ਵਿੱਚ ਪੰਜਾਬ ਪੁਲਿਸ ਦੀ ਦਰਿੰਦਗੀ ਦਾ ਸ਼ਿਕਾਰ ਹੋਈ ਲੜਕੀ ਨੇ ਇਨਸਾਫ ਦੇ ਲਈ ਪੁਲਿਸ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਪੀੜਿਤ ਲੜਕੀ ਨੇ ਸੋਮਵਾਰ ਰਾਤ ਸਾਫ਼ ਕੀਤਾ ਹੈ ਕਿ ਆਪਣੇ ਨਾਲ ਹੋਈ ਦਰਿੰਦਗੀ ਦਾ ਇਨਸਾਫ ਮਿਲਣ ਤੱਕ ਉਹ ਪਿੱਛੇ ਨਹੀਂ ਹਟੇਗੀ ਅਤੇ ਜ਼ਰੂਰਤ ਪਈ ਤੇ ਉਹ ਭੁੱਖ ਹੜਤਾਲ ਤੇ ਵੀ ਬੈਠੇਗੀ।
ਮੈਂ ਭੁੱਖ ਹੜਤਾਲ ਤੇ ਬੈਠੂੰਗੀ, ਮਰ ਜੂੰਗੀ, ਪਰ ਮੈਂ ਇਨਸਾਫ ਲੈ ਕੇ ਜਾਊਂਗੀ।
ਉਧਰ ਇਸ ਪੂਰੇ ਮਾਮਲੇ ਵਿੱਚ ਪੁਲਿਸ ਨੇ ਦੋ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕਰ ਦਿੱਤਾ ਹੈ।
ਜਿਹੜੀ ਨਿਊਜ਼ ਵੀ ਚੱਲ ਰਹੀ, ਟੀਵੀ 'ਤੇ ਦੇਖੀ ਹੋਣੀ ਹੈ, ਉਹਦੇ 'ਚ ਮੁਲਾਜ਼ਮਾਂ ਨੇ ਜਿਹੜੀ ਲੇਡੀ ਦੀ ਕੁੱਟਮਾਰ ਕੀਤੀ ਹੈ, ਉਹਦੇ ਖਿਲਾਫ ਅਸੀਂ ਐਕਸ਼ਨ ਲੈ ਰਹੇ ਹਾਂ ਤੇ ਜਿਹੜੀ ਬਾਕੀ ਇਹਦੀ ਛੇੜਖਾਨੀ ਹੋਈ ਉੱਥੇ ਪੈਲੇਸ 'ਚ, ਉਹ ਬੰਦਿਆਂ ਖਿਲਾਫ ਅਸੀਂ ਪਰਚਾ ਦੇ ਰਹੇ ਹਾਂ। ਸਸਪੈਂਡ ਦੋ ਜਣੇ ਕੀਤੇ ਗਏ, ਦਵਿੰਦਰ ਕੁਮਾਰ ਤੇ ਸਾਰਥ ਸਿੰਘ।
ਸੜਕ ਤੇ ਇੰਨੀ ਦਰਿੰਦਗੀ ਦਿਖਾਉਣ ਵਾਲੇ ਇਹਨਾਂ ਬਹਾਦਰ ਪੁਲਿਸ ਵਾਲਿਆਂ ਤੇ ਕੋਈ ਸਖਤ ਕਾਰਵਾਈ ਕਰਨ ਦੀ ਬਜਾਏ ਪੁਲਿਸ ਨੇ ਮਹਿਜ਼ ਉਹਨਾਂ ਨੂੰ ਬਰਖਾਸਤ ਕਰਕੇ ਆਪਣਾ ਪਿੱਛਾ ਛੁਡਾ ਲਿਆ ਹੈ। ਕੇਂਦਰ ਵਿੱਚ ਸਰਕਾਰ ਜਿੱਥੇ ਔਰਤਾਂ ਦੀ ਹਿਫਾਜ਼ਤ ਦੇ ਲਈ ਫੰਡ ਬਣਾ ਰਹੀ ਹੈ, ਉੱਥੇ ਪੰਜਾਬ ਪੁਲਿਸ ਦਾ ਇਹ ਰਵੱਈਆ ਸੱਚ ਵਿੱਚ ਸ਼ਰਮਨਾਕ ਹੈ ਅਤੇ ਇਸ ਮਾਮਲੇ ਵਿੱਚ ਆਰੋਪੀ ਪੁਲਿਸ ਵਾਲਿਆਂ ਦੇ ਖਿਲਾਫ ਹਰ ਹਾਲ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ। ਤਰਨਤਾਰਨ ਵਿੱਚ ਔਰਤਾਂ ਤੇ ਮਰਦਾਨਗੀ ਦਿਖਾਉਣ ਵਾਲੀ ਪੰਜਾਬ ਪੁਲਿਸ ਵੱਲੋਂ ਕਿਸੇ ਬੇਕਸੂਰ ਨੂੰ ਕੁੱਟਣ ਦਾ ਇਹ ਪਹਿਲਾ ਮਾਮਲਾ ਨਹੀਂ ਹੈ। ਚੋਰੀ, ਡਕੈਤੀ ਅਤੇ ਹੱਤਿਆ ਦੇ ਕਈ ਮਾਮਲਿਆਂ ਨੂੰ ਸੁਲਝਾਉਣ ਦੇ ਵਿੱਚ ਨਾਕਾਮ ਰਹਿਣ ਵਾਲੀ ਪੰਜਾਬ ਪੁਲਿਸ ਦੀ ਬਹਾਦਰੀ ਅਕਸਰ ਮਾਸੂਮ ਅਤੇ ਕਮਜ਼ੋਰ ਲੋਕਾਂ ਦੇ ਸਾਹਮਣੇ ਹੀ ਦੇਖਣ ਨੂੰ ਮਿਲਦੀ ਹੈ। ਪਿਛਲੇ ਮਹੀਨੇ ਵਿੱਚ ਹੀ ਪਟਿਆਲਾ ਵਿੱਚ ਚੋਰੀ ਕਰਨ ਦੇ ਆਰੋਪ ਵਿੱਚ ਫੜੀ ਗਈ ਇੱਕ ਔਰਤ ਨੂੰ ਪੰਜਾਬ ਪੁਲਿਸ ਦੇ ਬਹਾਦਰ ਜਵਾਨ ਨੇ ਸ਼ਰੇਆਮ ਬਾਜ਼ਾਰ ਦੇ ਵਿੱਚ ਸੜਕ ਤੇ ਥੱਪੜ ਮਾਰ ਦਿੱਤੇ ਅਤੇ ਇਹ ਮਾਮਲਾ ਵੀ ਮੀਡੀਆ ਵਿੱਚ ਖੂਬ ਸੁਰਖੀਆਂ ਵਿੱਚ ਰਿਹਾ ਸੀ। ਹੁਣ ਤੁਹਾਨੂੰ ਦੱਸਦੇ ਹਾਂ ਮਾਨਸਾ ਦੀ ਇੱਕ ਖਬਰ। ਮਾਨਸਾ ਦੀ ਇਹ ਤਸਵੀਰਾਂ ਪਿਛਲੇ ਸਾਲ ਦੀਆਂ ਨੇ। ਦੇਖੋ ਇਹਨਾਂ ਤਸਵੀਰਾਂ ਵਿੱਚ ਪੰਜਾਬ ਪੁਲਿਸ ਕਿਸ ਤਰ੍ਹਾਂ ਇੱਕ ਔਰਤ ਤੇ ਬਹਾਦਰੀ ਦਿਖਾ ਰਹੀ ਹੈ। ਔਰਤ ਦੀ ਗਲਤੀ ਸਿਰਫ ਇੰਨੀ ਸੀ ਕਿ ਉਸ ਤੇ ਚੇਨ ਚੋਰੀ ਕਰਨ ਦਾ ਸ਼ੱਕ ਸੀ। ਤੁਸੀਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੰਜਾਬ ਪੁਲਿਸ ਦੇ ਇਹ ਬਹਾਦਰ ਜਵਾਨ ਥਾਣੇ ਵਿੱਚ ਹੀ ਔਰਤ ਦੇ ਨਾਲ ਜੱਜ ਬਣ ਕੇ ਇਨਸਾਫ ਕਰ ਰਹੇ ਨੇ। ਇਸ ਤਰ੍ਹਾਂ ਦੇ ਹੋਰ ਵੀ ਕਈ ਮਾਮਲੇ ਨੇ ਜੋ ਰਿਕਾਰਡ ਵਿੱਚ ਨਹੀਂ ਆ ਪਾਉਂਦੇ। ਚੋਰਾਂ, ਲੁਟੇਰਿਆਂ ਅਤੇ ਹਤਿਆਰਿਆਂ ਤੇ ਕਾਬੂ ਪਾਉਣ ਵਿੱਚ ਨਾਕਾਮਯਾਬ ਰਹਿਣ ਵਾਲੀ ਪੰਜਾਬ ਪੁਲਿਸ ਮਾਸੂਮ ਅਤੇ ਕਮਜ਼ੋਰ ਲੋਕਾਂ ਨੂੰ ਹੀ ਆਪਣਾ ਨਿਸ਼ਾਨਾ ਬਣਾਉਂਦੀ ਹੈ। ਇੱਕ ਪਾਸੇ ਜਿੱਥੇ ਦੇਸ਼ ਭਰ ਦੇ ਵਿੱਚ ਔਰਤ ਸੁਰੱਖਿਆ ਨੂੰ ਲੈ ਕੇ ਬਹਿਸ ਚੱਲ ਰਹੀ ਹੈ, ਉੱਥੇ ਪੰਜਾਬ ਪੁਲਿਸ ਦਾ ਔਰਤਾਂ ਦੇ ਪ੍ਰਤੀ ਰਵੱਈਆ ਆਪਣੇ ਆਪ ਵਿੱਚ ਕਈ ਸਵਾਲ ਖੜੇ ਕਰ ਰਿਹਾ ਹੈ ਅਤੇ ਨਾਲ ਹੀ ਐਸੀਆਂ ਤਸਵੀਰਾਂ ਦੇਖ ਕੇ ਇਹ ਅਹਿਮ ਸਵਾਲ ਵੀ ਖੜਾ ਹੁੰਦਾ ਹੈ ਕਿ ਪੁਲਿਸ ਵਿੱਚ ਔਰਤਾਂ ਦੇ ਨਾਲ ਮਹਿਲਾ ਅਧਿਕਾਰੀ ਜਾਂ ਮਹਿਲਾ ਕਰਮਚਾਰੀ ਕਿਉਂ ਨਹੀਂ ਡੀਲ ਕਰਦੇ।
ਇੱਕ ਪਾਸੇ ਜਿੱਥੇ ਅੱਜ ਦੇਸ਼ ਭਰ ਵਿੱਚ ਮਹਿਲਾ ਦਿਵਸ ਮਨਾਇਆ ਜਾ ਰਿਹਾ ਹੈ, ਉੱਥੇ ਦੂਜੇ ਪਾਸੇ ਤਰਨਤਾਰਨ 'ਚ ਪੁਲਿਸ ਦੀ ਤਸ਼ੱਦਦ ਦਾ ਸ਼ਿਕਾਰ ਹੋਈ ਕੁੜੀ ਨੂੰ ਇਨਸਾਫ ਦਿਵਾਉਣ ਲਈ ਔਰਤਾਂ ਮੋਰਚਾ ਖੋਲੀ ਬੈਠੀਆਂ ਨੇ। ਇਨਸਾਫ ਲਈ ਜਦੋਜਹਿਦ ਕਰ ਰਹੀ ਤਰਨਤਾਰਨ ਦੀ ਪੀੜਤ ਨੇ ਕਿਹਾ ਕਿ ਸਰਕਾਰ ਕੁੜੀਆਂ ਨਾਲ ਨਾ ਇਨਸਾਫੀ ਕਰਕੇ ਕਿਹੜੇ ਮੂੰਹ ਨਾਲ ਮਹਿਲਾ ਦਿਵਸ ਮਨਾ ਰਹੀ ਹੈ।
ਮੈਂ ਪੁੱਛਣਾ ਚਾਹੁੰਦੀ ਹਾਂ ਕਿ ਉਹ ਕਿਹੜੇ ਮੂੰਹ ਨਾਲ ਮਹਿਲਾ ਦਿਵਸ ਮਨਾ ਰਹੇ ਨੇ?
ਇੱਥੋਂ ਦੀਆਂ ਮਹਿਲਾਵਾਂ ਤੇ ਸੁਰੱਖਿਅਤ ਨਹੀਂ ਆ, ਨਾ ਪੰਜਾਬ ਦੀਆਂ, ਨਾ ਦਿੱਲੀ, ਨਾ ਕਿਤੇ ਵੀ, ਤੇ ਉਹ ਕਿਸ ਮੂੰਹ ਨਾਲ ਮਨਾ ਰਹੇ ਨੇ?
ਤਰਨਤਾਰਨ 'ਚ ਪੰਜਾਬ ਪੁਲਿਸ ਦੇ ਬਹਾਦਰ ਜਵਾਨਾਂ ਦੀ ਮਰਦਾਨਗੀ ਦਾ ਸ਼ਿਕਾਰ ਹੋਈ ਪੀੜਤ ਕੁੜੀ ਨੇ ਸਰਕਾਰ ਵੱਲੋਂ ਮਨਾਏ ਜਾ ਰਹੇ ਮਹਿਲਾ ਦਿਵਸ ਦੇ ਪ੍ਰੋਗਰਾਮਾਂ ਤੇ ਸਵਾਲ ਖੜੇ ਕਰ ਦਿੱਤੇ ਨੇ। ਪੀੜਤ ਕੁੜੀ ਨੇ ਕਿਹਾ ਕਿ ਸਰਕਾਰ ਅੱਜ ਦੇ ਦਿਨ ਔਰਤਾਂ ਨੂੰ ਸਨਮਾਨ ਕਰਕੇ ਔਰਤ ਪੱਖੀ ਹੋਣ ਦੇ ਡਰਾਮੇ ਕਰ ਰਹੀ ਹੈ, ਜਦਕਿ ਅਸਲ 'ਚ ਔਰਤਾਂ ਤੇ ਅਤਿਆਚਾਰ ਰੁਕ ਨਹੀਂ ਰਹੇ।
ਮੇਰੇ ਨਾਲ ਨਾ ਹੋਈ ਹੁੰਦੀ ਤਾਂ ਦੂਜੀਆਂ ਕੁੜੀਆਂ ਨਾਲ ਤਾਂ ਹੋਣ ਹੀ ਰਹੀ ਹੈ ਨਾ। ਮੇਰੇ ਨਾਲ ਹੋਈ ਹੈ ਤੇ ਦੂਜੀਆਂ ਕੁੜੀਆਂ ਨਾਲ ਤਾਂ ਹੋਣ ਡਈ ਨਾ। ਕੀ ਮੇਰੇ ਨਾਲ ਨਾ ਹੁੰਦੀ, ਚੱਲ ਦੂਜੀਆਂ ਕੁੜੀਆਂ ਨਾਲ ਹੈ। ਤੁਸੀਂ ਸਮਝਦੇ ਪਏ ਨਾ ਮੇਰੀ ਗੱਲ ਨੂੰ? ਮੇਰੇ ਹਿਸਾਬ ਨਾਲ ਇਹ ਦਿਵਸ ਨਹੀਂ ਮਨਾਉਣਾ ਚਾਹੀਦਾ ਸੀ ਅੱਜ।
ਬੀਤੇ ਦਿਨੀ ਖੁਦ ਨਾਲ ਹੋਈ ਛੇੜਛਾੜ ਦੀ ਸ਼ਿਕਾਇਤ ਕਰਨ ਗਈ ਤਰਨਤਾਰਨ ਦੀ ਇਸ ਕੁੜੀ ਨੂੰ ਪੁਲਿਸ ਨੇ ਸਰੇ ਬਾਜ਼ਾਰ ਸੜਕ ਤੇ ਸਭ ਦੇ ਸਾਹਮਣੇ ਡੰਡਿਆਂ ਨਾਲ ਕੁੱਟਿਆ ਸੀ ਤੇ ਇਸ ਮਾਮਲੇ 'ਚ ਪੰਜਾਬ ਸਰਕਾਰ ਨੇ ਨਿਆਂਇਕ ਜਾਂਚ ਦੇ ਹੁਕਮ ਜਾਰੀ ਕੀਤੇ ਹੋਏ ਨੇ। ਤਰਨ ਕਰਨ ਦੇ ਦਾਅਵੇ ਕਰਦੀ ਨਹੀਂ ਥੱਕਦੀ, ਪਰ ਤਰਨਤਾਰਨ 'ਚ ਇੱਕ ਕੁੜੀ ਨਾਲ ਵਾਪਰੀ ਘਟਨਾ ਨੇ ਸਰਕਾਰੀ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਪੂਰੇ ਦੇਸ਼ ਨੇ ਵੇਖਿਆ ਕਿ ਕਿਸ ਤਰ੍ਹਾਂ ਵੀਡੀਓ 'ਚ ਪੰਜਾਬ ਪੁਲਿਸ ਦੇ ਬਹਾਦਰ ਜਵਾਨ ਇੱਕ ਨਿਹੱਥੀ ਕੁੜੀ ਤੇ ਆਪਣੀ ਮਰਦਾਨਗੀ ਵਿਖਾ ਰਹੇ ਨੇ। ਇਹ ਇਕੱਲਾ ਮਾਮਲਾ ਨਹੀਂ ਹੈ ਜਦ ਪੰਜਾਬ 'ਚ ਨੰਨੀ ਛਾਂ ਨੂੰ ਅਜਿਹੇ ਬਹਾਦਰਾਂ ਹੱਥੋਂ ਪ੍ਰਤਾੜਿਤ ਹੋਣਾ ਪਿਆ ਹੈ। ਇਸ ਤੋਂ ਪਹਿਲਾਂ ਦਸੰਬਰ 2011 'ਚ ਅਕਾਲੀ ਸਰਪੰਚ ਵੱਲੋਂ ਇੱਕ ਸਕੂਲ ਟੀਚਰ ਨੂੰ ਮਾਰਿਆ ਗਿਆ ਥੱਪੜ ਵੀ ਮੀਡੀਆ ਦੀਆਂ ਸੁਰਖੀਆਂ 'ਚ ਰਿਹਾ ਸੀ। ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋਹਾਂ ਦ੍ਰਿਸ਼ਾਂ 'ਚ ਨੰਨੀਆਂ ਛਾਵਾਂ ਤੇ ਅਤਿਆਚਾਰ ਹੋ ਰਿਹਾ ਹੈ, ਪਰ ਇਸ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਔਰਤ ਸੁਰੱਖਿਆ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਕਰਦੇ ਨਹੀਂ ਥੱਕ ਰਹੇ।
ਦੇਖੋ, ਅਸੀਂ ਤਾਂ ਸਾਰੇ ਕਹਿੰਦੇ ਹਾਂ, ਅਸੀਂ ਤਾਂ ਬੱਚਿਆਂ ਦਾ, ਬੱਚੀਆਂ ਦਾ ਬਹੁਤ ਸਤਿਕਾਰ ਕਰਦੇ ਔਰ ਇਹੋ ਜਿਹੇ ਕਾਨੂੰਨ ਬਣਾਏ ਜਿਹੜੇ ਜੇ ਸਾਰੇ ਹਿੰਦੁਸਤਾਨ 'ਚ ਕਿਤੇ ਬਣੇ।
ਪੰਜਾਬ ਵਿੱਚ ਅਜਿਹੇ ਹਾਲਤ ਉਸ ਵੇਲੇ ਨੇ ਜਦ ਮੁੱਖ ਮੰਤਰੀ ਦੀ ਆਪਣੀ ਨੂੰਹ ਤੇ ਬਠਿੰਡਾ ਤੋਂ ਲੋਕ ਸਭਾ ਮੈਂਬਰ ਹਰਸਿਮਰਤ ਕੌਰ ਬਾਦਲ ਸੂਬੇ 'ਚ ਨੰਨੀ ਛਾਂ ਮੁਹਿੰਮ ਚਲਾ ਰਹੀ ਹੈ ਤੇ ਇਸ ਮੁਹਿੰਮ ਅਧੀਨ ਸੂਬੇ ਦੀਆਂ ਕੁੜੀਆਂ ਨੂੰ ਖੁਦ ਮੁਖਤਿਆਰੀ ਵੱਲ ਤੋਰਨ ਦੇ ਦਾਅਵੇ ਕੀਤੇ ਜਾ ਰਹੇ ਨੇ। ਪਰ ਜਦ ਔਰਤਾਂ ਦੀ ਸੁਰੱਖਿਆ ਦੀ ਗੱਲ ਆਉਂਦੀ ਹੈ ਤਾਂ ਨੰਨੀ ਛਾਂ ਦੀ ਮੁਖੀ ਹਰਸਿਮਰਤ ਕੌਰ ਬਾਦਲ ਵੀ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਮੁਕਾਬਲਾ ਹੋਰ ਸੂਬਿਆਂ ਨਾਲ ਕਰਨ ਲੱਗਦੀ ਹੈ।
I think looking at Punjab being a border state where we have to tackle all kinds of other issues, I think if you look at the law and order in Punjab, even if you look at the drug hauls, they are the highest in the country. If you look at the safety, I think one of the best things about our state is that whereas there are bombs happening and all kinds of things happening in capital of the country and in other big states, in spite of being a border state which is known that Pakistan tries to disturb us from there, we have been catching regularly all the terrorists, and very dangerous terrorists have been caught from Punjab because the police department and the government is very vigilant and it's committed to provide a safe environment, which we have done in the last 7 years.
ਹਾਲਾਂਕਿ 2011 ਦੇ ਮਾਮਲੇ 'ਚ ਪੁਲਿਸ ਨੇ ਦੋਸ਼ੀ ਅਕਾਲੀ ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਸੀ, ਪਰ ਤਰਨਤਾਰਨ 'ਚ ਵਾਪਰੀ ਘਟਨਾ ਦੇ ਦੋਸ਼ੀਆਂ ਖਿਲਾਫ ਕੋਈ ਮਾਮਲਾ ਦਰਜ ਨਾ ਹੋਣਾ ਤੇ ਉਹਨਾਂ ਦੀ ਗ੍ਰਿਫਤਾਰੀ ਨਾ ਹੋਣਾ ਸਰਕਾਰ ਅਤੇ ਪੁਲਿਸ ਦੇ ਮਨਸੂਬਿਆਂ ਤੇ ਸਵਾਲ ਖੜੇ ਕਰ ਰਿਹਾ ਹੈ। ਇਸ ਘਟਨਾ ਤੋਂ ਬਾਅਦ ਇਹ ਮੰਗ ਸ਼ੁਰੂ ਹੋ ਗਈ ਹੈ ਕਿ ਸੂਬੇ ਦੇ ਪੁਲਿਸ ਥਾਣੇ 'ਚ ਔਰਤਾਂ ਦੇ ਮਾਮਲੇ ਮਹਿਲਾ ਪੁਲਿਸ ਮੁਲਾਜ਼ਮਾਂ ਦੇ ਹਵਾਲੇ ਹੀ ਕੀਤੇ ਜਾਣ। ਬਿਊਰੋ
सोमवार को सुप्रीम कोर्ट द्वारा की गई खिंचाई के बाद पंजाब पुलिस ने तरनतारन में निहत्थी लड़की पर मर्दानगी दिखाने वाले हेड कांस्टेबल देवेंद्र कुमार और सरताज सिंह के खिलाफ मामला दर्ज कर दोनों को गिरफ्तार कर लिया है। गिरफ्तार किए गए कर्मचारियों के खिलाफ लड़ाई झगड़े की विभिन्न धाराओं के अलावा SC/ST act के तहत भी मामला दर्ज किया गया है। सुप्रीम कोर्ट ने उधर इस मामले में नोटिस लेते हुए पंजाब सरकार को नोटिस जारी किया था और सोमवार को इस मामले की सुनवाई थी। अदालत ने सोमवार को पूरे मामले पर तलख टिप्पणी करते हुए तरनतारन की घटना की तुलना जलियांवाला बाग की घटना से की थी। अदालत की इस टिप्पणी के बाद मुख्यमंत्री प्रकाश सिंह बादल ने इस मामले में सरकार की तरफ से जरूरी जवाब देने की बात कही थी।
ਬਸ ਲੈ ਰਹੇ ਹਾਂ ਜੀ, ਕੋਈ ਰਿਪੋਰਟ ਅਵੇਟਡ ਸੀ, ਕਿਉਂਕਿ ਡੀਸੀ ਦੀ ਰਿਪੋਰਟ ਸੀ, ਉਹਦੀ ਮੇਰੇ ਖਿਆਲ ਰਿਪੋਰਟ ਇੱਕ ਅੱਧੇ ਦਿਨ ਚ ਆ ਜਾਣੀ ਹੈ ਤੇ ਉਹ ਤੋਂ ਬਾਅਦ ਐਕਸ਼ਨ।
यह घटना 3 मार्च की है, मगर मीडिया में इस घटना को लेकर हुए बवाल के बावजूद पंजाब सरकार ने इस पर कोई कार्रवाई नहीं की। मगर सुप्रीम कोर्ट की खिंचाई के बाद पंजाब सरकार को अपने इन कर्मचारियों के खिलाफ कार्रवाई करनी पड़ी है। इस पूरे मामले में यह साबित होता है कि अगर सुप्रीम कोर्ट ने इस मामले में नोटिस ना लिया होता तो पंजाब सरकार शायद अपने इन कर्मचारियों के खिलाफ कोई कार्रवाई ना करती। ब्यूरो। ਤਰਨਤਾਰਨ ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਨਿਹੱਥੀ ਲੜਕੀ ਉੱਪਰ ਮਰਦਾਨਗੀ ਦਿਖਾਉਣ ਵਾਲੇ ਪੰਜਾਬ ਪੁਲਿਸ ਦੇ ਦੋ ਪੁਲਿਸ ਮੁਲਾਜ਼ਮਾਂ ਨੂੰ 6 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਇਹਨਾਂ ਨੂੰ ਸੋਮਵਾਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਪਰ ਸਰਕਾਰ ਦੀ ਇਸ ਕਾਰਵਾਈ ਤੋਂ ਪੀੜਿਤ ਲੜਕੀ ਸੰਤੁਸ਼ਟ ਨਹੀਂ ਹੈ।
ਦੋ ਜਣਿਆਂ ਨੂੰ ਡਿਸਮਿਸ ਕਰਨ ਦਾ ਕੀ ਫਾਇਦਾ? ਇੰਨੀ ਉੱਥੇ ਪੁਲਿਸ ਆਈ ਸੀ ਨਾ, ਜਿਨ੍ਹਾਂ ਨੇ ਮੈਨੂੰ ਕੁੱਟਿਆ ਵਾ, ਮੇਰੇ ਰਿਸ਼ਤੇਦਾਰਾਂ ਨੂੰ ਵੀ, ਉਹਨਾਂ ਨੂੰ ਵੀ ਕਰਨਾ ਡਿਸਮਿਸ, ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਇਹ ਮਾਮਲਾ 3 ਮਾਰਚ ਦਾ ਹੈ। ਪਹਿਲਾਂ ਤਾਂ ਪੰਜਾਬ ਪੁਲਿਸ ਅਤੇ ਸਰਕਾਰ ਨੇ ਇਸ ਮਾਮਲੇ ਵਿੱਚ ਕੋਈ ਵੀ ਕਾਰਵਾਈ ਨਹੀਂ ਕੀਤੀ, ਪਰ ਸੋਮਵਾਰ ਨੂੰ ਸੁਪਰੀਮ ਕੋਰਟ ਵੱਲੋਂ ਕੀਤੀ ਗਈ ਤਲਖ ਟਿੱਪਣੀ ਤੋਂ ਬਾਅਦ ਦੋਨਾਂ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਮੰਗਲਵਾਰ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਜ਼ਿਕਰਯੋਗ ਹੈ ਕਿ ਸੁਪਰੀਮ ਕੋਰਟ ਨੇ ਤਰਨਤਾਰਨ ਮਾਮਲੇ ਦੀ ਤੁਲਨਾ ਜਲਿਆਂਵਾਲਾ ਬਾਗ ਦੇ ਨਾਲ ਕੀਤੀ ਸੀ।
ਰਿਪੋਰਟ ਜਗਬਾਣੀ।